ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਅਤੇ ਸਿੱਖ ਦਾ ਭਰੋਸਾ। ਆਓ ਪਿਆਰਿਓ, ਆਪ ਜੀ ਦੇ ਨਾਲ ਸਾਂਝਾ ਕੀਤਾ ਜਾਵੇ। ਆਗਰਾ ਸ਼ਹਿਰ ਦੇ ਕੋਲ ਇੱਕ ਪਿੰਡ ਜਿਸ ਦਾ ਨਾਮ ਜੇਜੋਂ ਕਰਕੇ ਆਉਂਦਾ ਹੈ, ਗੁਰੂ ਗੋਬਿੰਦ ਸਿੰਘ ਜੀ ਅਤੇ ਉਸ ਸਮੇਂ ਦਾ ਮੁਗਲ ਬਾਦਸ਼ਾਹ ਬਹਾਦਰ ਸ਼ਾਹ ਜ਼ਫਰ ਬੈਠੇ ਹੋਏ ਸਨ। ਇਹ ਉਸ ਵੇਲੇ ਦੀ ਪਿਆਰਿਓ ਗੱਲ ਹੈ ਜਿਸ ਵੇਲੇ ਸਤਿਗੁਰੂ ਸੱਚੇ ਪਾਤਸ਼ਾਹ ਸਰਬੰਸ ਵਾਰ ਕੇ ਨੰਦੇੜ ਦੀ ਧਰਤੀ ਨੂੰ ਜਾਂਦਿਆਂ ਜਦੋਂ ਬੇਨਤੀ ਕਰਦਾ ਬਹਾਦਰ ਸ਼ਾਹ ਤੇ ਰਾਜ ਭਾਗ ਲੈ ਕੇ ਦਿੰਦੇ ਹਨ। ਇਹ ਉਸ ਤੋਂ ਬਾਅਦ ਦੀ ਗੱਲ ਹੈ। ਮੁਗਲ ਬਾਦਸ਼ਾਹ ਗੱਲ ਛੇੜਦਾ, ਮਹਾਰਾਜ ਮੈਂ ਸੁਣਿਆ ਤੁਸੀਂ ਸ਼ੇਰ ਦਾ ਸ਼ਿਕਾਰ ਕਰ ਲੈਂਦੇ ਹੋ। ਪਾਤਸ਼ਾਹ ਨੇ ਫਰਮਾਇਆ, ਹਾਂ ਬਾਦਸ਼ਾਹ, ਉਹਨਾਂ ਸ਼ੇਰਾਂ ਦਾ ਜੋ ਆਦਮਖੋਰ ਹੋਣ, ਕਿਉਂਕਿ ਉਹ ਇਨਸਾਨੀ ਜਾਨਾਂ ਲਈ ਖਤਰਾ ਬਣ ਜਾਂਦੇ ਨੇ। ਬਾਦਸ਼ਾਹ ਕਹਿੰਦਾ, ਪਾਤਸ਼ਾਹ ਇੱਥੇ ਲਾਗੇ ਦੇ ਜੰਗਲ ਵਿੱਚ ਇੱਕ ਸ਼ੇਰ ਹੈ ਜੋ ਆਦਮਖੋਰ ਬਣ ਚੁੱਕਾ ਹੈ, ਤੁਸੀਂ ਕਿਰਪਾ ਕਰੇ ਕਰਕੇ ਉਸ ਦਾ ਸ਼ਿਕਾਰ ਕਰਕੇ ਇੱਥੋਂ ਦੀ ਸੰਗਤ ਦੀ ਰੱਖਿਆ ਕਰੋ। ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਬਾਦਸ਼ਾਹ ਨੂੰ ਸ਼ਿਕਾਰ ਕਰਨ ਦੀ ਤਿਆਰੀ ਲਿਖਿਆ। ਇਹ ਗੱਲਬਾਤ ਦਾ ਵੇਰਵਾ ਦਰਬਾਰ ਵਿੱਚ ਬੈਠਾ ਗੁਰੂ ਦਾ ਸਿੱਖ ਭਾਈ ਰੋਸ਼ਨ ਸਿੰਘ ਸੁਣ ਰਿਹਾ ਸੀ। ਹੱਥ ਜੋੜ ਕੇ ਗੁਰੂ ਦੇ ਅੱਗੇ ਹਾਜ਼ਰ ਹੁੰਦਾ ਹੈ, ਗੁਰੂ ਜੀ ਇਹ ਕਿਸ ਤਰ੍ਹਾਂ ਹੋ ਸਕਦਾ ਹੈ? ਸਿੱਖ ਗੁਰੂ ਦੇ ਨਾਲ ਹੋਣ ਤੇ ਸ਼ਿਕਾਰ ਫਿਰ ਵੀ ਗੁਰੂ ਨੂੰ ਕਰਨਾ ਪਵੇ। ਤੁਸੀਂ ਮੈਨੂੰ ਆਗਿਆ ਬਖਸ਼ੋ ਅਤੇ ਮਿਹਰ ਕਰੋ, ਮੈਂ ਇਕੱਲਾ ਹੀ ਸ਼ੇਰ ਦਾ ਸ਼ਿਕਾਰ ਕਰਾਂਗਾ। ਸੱਚੇ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਆਪਣੀ ਸ਼ਮਸ਼ੀਰ ਭਾਈ ਰੋਸ਼ਨ ਸਿੰਘ ਨੂੰ ਦੇਣੀ ਚਾਹੀ, ਪਰ ਭਾਈ ਰੋਸ਼ਨ ਸਿੰਘ ਨੇ ਸ਼ਮਸ਼ੀਰ ਲੈਣ ਤੋਂ ਇਨਕਾਰ ਕਰ ਦਿੱਤਾ। ਕਿਹਾ, ਪਾਤਸ਼ਾਹ ਮੈਂ ਤੁਹਾਡੀ ਸ਼ਮਸ਼ੀਰ ਲੈ ਗਿਆ, ਬਹਾਦਰ ਸ਼ਾਹ ਬਾਦਸ਼ਾਹ ਸਮਝੇਗਾ ਇਸ ਦੇ ਵਿੱਚ ਗੁਰੂ ਦੀ ਕਰਾਮਾਤ ਹੈ, ਮੈਂ ਤੇ ਆਪਣੀ ਵੀ ਸ਼ਮਸ਼ੀਰ ਨਾਲ ਲੈ ਕੇ ਨਹੀਂ ਜਾਵਾਂਗਾ। ਜਦ ਅੰਮ੍ਰਿਤ ਪਾਨ ਕੀਤਾ ਸੀ ਉਹ ਸ਼ਮਸ਼ੀਰ ਵੀ ਤੁਸੀਂ ਮੈਨੂੰ ਦਿੱਤੀ ਸੀ। ਸੱਚੇ ਪਾਤਸ਼ਾਹ ਨੇ ਫਿਰ ਭਾਈ ਰੋਸ਼ਨ ਸਿੰਘ ਨੂੰ ਪੁੱਛਿਆ, ਫਿਰ ਤੂੰ ਸ਼ਿਕਾਰ ਕਰ ਕਿਸ ਤਰ੍ਹਾਂ ਕਰੇਗਾ ਭਾਈ ਸਿੱਖਾ, ਮੈਨੂੰ ਵੀ ਸਮਝਾ ਦੇ। ਸਿੱਖ ਹੱਥ ਜੋੜ ਕੇ ਕਹਿੰਦਾ, ਸੱਚੇ ਪਾਤਸ਼ਾਹ ਤੁਹਾਡੀ ਮਿਹਰ ਹੋਣੀ ਚਾਹੀਦੀ ਹੈ, ਸ਼ੇਰ ਨੂੰ ਮੈਂ ਡੰਡੇ ਨਾਲ ਹੀ ਮਾਰਾਂਗਾ। ਬਹਾਦਰ ਸ਼ਾਹ ਸੋਚਦਾ ਹੈ ਕਿ ਨਹੀਂ ਹੋ ਸਕਦਾ, ਕਿਉਂਕਿ ਉਸਦੇ ਸਿਪਾਹੀ ਬਹੁਤ ਦਿਨਾਂ ਤੋਂ ਸ਼ੇਰ ਕੋਲੋਂ ਮਾਤ ਖਾ ਚੁੱਕੇ ਨੇ।
ਤੇ ਵਾਪਸ ਮਾਤ ਖਾ ਕੇ ਆ ਰਹੇ ਨੇ। ਗੁਰੂ ਦਾ ਲਾਲ ਡੰਡਾ ਲੈ ਕੇ ਜੰਗਲ ਵਿੱਚ ਜਾ ਵੜਿਆ। ਸ਼ਾਮ ਢਲਦੀ ਤੱਕ ਸਿੱਖਾਂ ਨੇ ਆਪਣੇ ਕਮਰ ਕੱਸੇ ਨਾਲ ਸ਼ੇਰ ਦੀਆਂ ਦੋਵੇਂ ਲੱਤਾਂ ਬੰਨ੍ਹ ਡੰਡੇ ਨਾਲ ਘੜੀਸਦੇ ਹੋਏ ਲਿਆ ਕੇ ਬਾਦਸ਼ਾਹ ਦੇ ਮੂਹਰੇ ਸੁੱਟ ਦਿੱਤਾ। ਬਾਦਸ਼ਾਹ ਦੀਆਂ ਅੱਖਾਂ ਟੱਡੀਆਂ ਰਹਿ ਗਈਆਂ। ਬਾਦਸ਼ਾਹ ਨੇ ਆਪਣੇ ਗਲ ਵਿੱਚੋਂ ਹੀਰਿਆਂ ਜੜੀ ਮਾਲਾ ਸਿੱਖ ਨੂੰ ਦੇਣੀ ਚਾਹੀ, ਪਰ ਸਿੱਖ ਨੇ ਇਨਕਾਰ ਕਰ ਦਿੱਤਾ। ਇੱਕ ਸਿੱਖ ਦੀ ਝੋਲੀ ਅੱਡੀ ਜਾ ਸਕਦੀ ਹੈ, ਉਹ ਵੀ ਸਿਰਫ ਆਪਣੇ ਗੁਰੂ ਦੇ ਮੂਹਰੇ। ਜੇਕਰ ਸਿੱਖ ਦੀ ਝੋਲੀ ਕੋਈ ਭਰ ਸਕਦਾ ਹੈ ਤੇ ਗੁਰੂ ਹੀ ਭਰ ਸਕਦਾ ਹੈ, ਗੁਰੂ ਤੋਂ ਬਗੈਰ ਕੋਈ ਹੋਰ ਇਹ ਝੋਲੀ ਨਹੀਂ ਭਰ ਸਕਦਾ। ਸੋ ਇਹ ਸੀ ਪਿਆਰਿਓ ਇੱਕ ਸਿੱਖ ਦੀ ਵਾਰਤਾ ਜੋ ਆਪ ਜੀ ਦੇ ਨਾਲ ਸਾਂਝੀ ਕੀਤੀ ਹੈ। ਸਿੱਖ ਦਾ ਭਰੋਸਾ ਗੁਰੂ ਤੇ, ਗੁਰੂ ਜੀ ਨੇ ਕਿਵੇਂ ਸਿੱਖ ਤੇ ਮਿਹਰ ਭਰਿਆ ਹੱਥ ਰੱਖ ਕੇ ਉਸ ਦੇ ਕਾਰਜ ਰਾਸ ਕੀਤੇ। ਆਓ ਇੱਥੇ ਸਮਾਪਤੀ ਕਰੀਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।